ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹਰ ਇੱਕ ਪਾਰਟੀ ਜਿਹੜੀ ਆ ਆਪਣੇ ਚੁਣਾਵ ਪ੍ਰਚਾਰ ਵਿੱਚ ਜੁੜ ਚੁੱਕੀ ਹੈ ਔਰ ਟੀਮਾਂ ਬਣਾ ਕੇ ਜਿਹੜੀਆਂ ਨੇ ਪਿੰਡੋਂ ਪਿੰਡੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਚੋਣ ਜਾਬਤਾ ਲੱਗਣਾ ਬਾਕੀ ਹੈ, ਉਸ ਤੋਂ ਪਹਿਲਾਂ ਹੀ ਹਰ ਇੱਕ ਪਾਰਟੀ ਜਿਹੜੀ ਹੈ ਸਰਗਰਮ ਨਜ਼ਰ ਆ ਰਹੀ ਹੈ। ਉਸੇ ਤਰੀਕੇ ਨਾਲ BJP ਦੀ ਗੱਲ ਕਰ ਲਈਏ ਤਾਂ ਤਰਨਤਾਰਨ ਦੇ ਵਿੱਚ BJP ਵੀ ਜਿਹੜੀ ਹੈ ਹੁਣ ਸਰਗਰਮ ਹੋਣੀ ਦਿਖਾਈ ਦਿੱਤੀ ਜਾ ਰਹੀ ਹੈ। ਲਗਾਤਾਰ BJP ਵੱਲੋਂ ਵੀ ਜਿਹੜੀਆਂ ਨੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸਾਡੇ ਨਾਲ ਪ੍ਰਧਾਨ ਨੇ ਜਿਹੜੇ ਹਰਜਿੰਦਰ ਸੰਧੂ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਜਿਹੜਾ BJP ਦਾ ਚੱਲ ਰਿਹਾ ਔਰ ਲਗਾਤਾਰ ਪਿੰਡਾਂ ਵਿੱਚ ਮੀਟਿੰਗਾਂ ਵੀ ਚੱਲ ਰਹੀਆਂ, ਹੁਣ ਵੀ ਦਫ਼ਤਰਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਲੋਕਾਂ ਦੇ ਨਾਲ। ਕਿਸ ਤਰੀਕੇ ਦਾ ਮਾਹੌਲ ਜਿਹੜਾ ਆਉਣ ਵਾਲਾ ਲੱਗ ਰਿਹਾ, ਕਿਉਂਕਿ ਸੈਂਟਰ 'ਚ BJP ਦੀ ਗਵਰਨਮੈਂਟ ਆ, ਉਹ ਥੱਲੇ ਜਿਹੜੀ ਆ ਆਪ ਦੀ ਹੈ, ਔਰ BJP ਵੱਲੋਂ ਹੁਣ ਕਿਹੜੇ-ਕਿਹੜੇ ਪਹਿਲ ਕਦਮੀ ਕੀਤੀਆਂ ਜਾ ਰਹੀਆਂ ਨੇ ਔਰ ਕਿਸ ਤਰੀਕੇ ਦਾ ਮਾਹੌਲ ਜਿਹੜਾ ਲੋਕ ਸਭਾ ਨੂੰ ਲੈ ਕੇ ਖਾਸ ਕਰਕੇ ਚੱਲ ਰਿਹਾ।
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ Dainik Savera ਦੀ ਸਮੁੱਚੀ ਟੀਮ ਦਾ, ਜਿਹਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਨੂੰ ਸਹੀ ਤਰੀਕੇ ਦੇ ਨਾਲ ਜਿਹੜਾ ਉਹ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਦਾ ਵੀ ਦਾਸ ਨੂੰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਕਰਨ ਦਾ ਮੌਕਾ ਮਿਲਿਆ, ਤੁਹਾਡੇ ਸਾਹਮਣੇ ਆ, ਤੁਸੀਂ ਪਿੰਡਾਂ ਦੇ ਵਿੱਚ ਹੇਠਲੇ ਖੇਤਰਾਂ ਤੱਕ ਜਾ ਰਹੇ ਹੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ ਹੁਣ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਵੋਟ ਪਾਉਣ ਦਾ। ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਪਿਛਲੇ 1.5 ਸਾਲ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਨੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖ ਕੇ, ਪੰਜਾਬ ਦੇ ਲਈ ਸੁਹਿਰਦਤਾ ਦੀ ਪ੍ਰਤੀ, ਲੋਕਾਂ ਦੇ ਪ੍ਰਤੀ ਚੰਗੀ ਸੋਚ ਨੂੰ ਦੇਖ ਕੇ ਕਿ ਲੋਕਾਂ ਨੇ ਐਤਕੀ ਮਨ ਬਣਾਇਆ ਕਿ ਜਿਹੜੀ ਲੋਕ ਸਭਾ ਖਡੂਰ ਸਾਹਿਬ ਦੀ ਜਿਹੜੀ ਸੀਟ ਆ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਜਿੱਤ ਕੇ ਜਿਹੜੀ ਉਹ ਝੋਲੀ 'ਚ ਪਾਉਣੀ।
ਲਗਾਤਾਰ ਜਿਹੜੀਆਂ ਸਕੀਮਾਂ ਦੀ ਗੱਲ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀਆਂ ਨੇ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਔਰ ਲਗਾਤਾਰ ਕਈ ਸਕੀਮਾਂ ਜਿਵੇਂ ਬਿਜਲੀ ਫ੍ਰੀ ਹੋ ਗਈਆਂ ਜਾਂ ਹੋਰ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਜਿਹੜੀ ਹੈ ਤੁਸੀਂ ਦੇਖਦੇ ਹੋ?
ਤੁਹਾਡੇ ਸਾਹਮਣੇ ਆ ਜੀ, ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਕਹਿਣੀ ਕਰਨੀ ਦੀ ਪੱਕੀ ਆ। ਤੁਸੀਂ ਸਕੀਮਾਂ ਦੀ ਗੱਲ ਕੀਤੀ, ਚਾਹੇ ਵਿਸ਼ਵਕਰਮਾ ਦੀ ਸਕੀਮ ਲਾ ਲਓ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਦੀ ਸਕੀਮ ਲਾ ਲਓ, ਮਕਾਨਾਂ ਦੀ ਸਕੀਮ ਲਾ ਲਓ, ਮਨਰੇਗਾ ਦੀ ਸਕੀਮ ਲਾ ਲਓ, ਟਾਇਲਟਾਂ ਦੀ ਸਕੀਮ ਲਾ ਲਓ, ਆਟਾ ਕਣਕ ਦਾਲ ਦੀ ਸਕੀਮ ਲਾ ਲਓ, ਤੁਹਾਨੂੰ ਕਿਹੜੀ ਕਿਹੜੀ ਸਕੀਮ ਦੱਸਾਂ? ਕਿਉਂਕਿ ਲੋਕ ਭਲੀ ਭਾਂਤ ਜਾਣਦੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਹਰ ਵਰਗ ਦਾ ਖਿਆਲ ਰੱਖਦੇ ਨੇ, ਚਾਹੇ ਕਿਸਾਨ ਸਮਰਿੱਧੀ ਯੋਜਨਾ ਲਾ ਲਓ, ਕਿ ਜਿਹੜੀਆਂ ਟੋਟਲ ਸਕੀਮਾਂ ਆ ਰਹੀਆਂ ਨੇ ਉਹ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਹੁਣ ਲੋਕ ਜਿਹੜੇ ਉਹ ਜਾਗਰੂਕ ਹੋ ਚੁੱਕੇ ਨੇ।
ਪਹਿਲਾਂ ਜਾਗਰੂਕ ਦੀ ਗੱਲ ਕਰ ਲਈਏ, ਜਾਗਰੂਕ ਨਹੀਂ ਸੀ, ਲੋਕਾਂ ਨੂੰ ਨਹੀਂ ਪਤਾ ਸੀ ਕੇਂਦਰ ਦੀਆਂ ਸਕੀਮਾਂ ਵੀ ਚੱਲਦੀਆਂ ਨੇ।
ਪਹਿਲੋਂ ਤੁਹਾਡੇ ਸਾਹਮਣੇ ਆ ਜੀ, ਕਦੀ ਸਾਡੀ ਜਿਹੜੀ ਪਾਰਟੀ ਸੀ ਭਾਰਤੀ ਜਨਤਾ ਪਾਰਟੀ, ਉਹ ਇੱਕ ਗੱਠਜੋੜ ਦਾ ਹਿੱਸਾ ਸੀ, ਤੇ ਕਦੀ ਗੱਠਜੋੜ ਦੇ ਦੌਰਾਨ ਪਿੰਡਾਂ ਦੇ ਵਿੱਚ ਕਮਲ ਦੇ ਫੁੱਲ ਦੀ ਭਾਰਤੀ ਜਨਤਾ ਪਾਰਟੀ ਦੀ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ ਜੀ। ਤੇ ਗੱਠਜੋੜ ਤੋਂ ਬਾਹਰ ਆ ਕੇ ਜਦੋਂ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਆ ਕਿ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰੋ ਕਿ ਜੋ ਵੀ ਪਿਛਲੇ 10 ਸਾਲਾਂ ਤੋਂ ਕੇਂਦਰ ਵੱਲੋਂ ਦਿੱਤਾ ਜਾ ਰਿਹਾ, ਉਹ ਘਰ ਘਰ ਤੱਕ ਇੱਕ ਇੱਕ ਵਰਗ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਲਈ ਦੇਸ਼ ਦਾ ਪ੍ਰਧਾਨ ਮੰਤਰੀ ਕਿੰਨਾ ਸੁਹਿਰਦ ਆ, ਹਰ ਵਰਗ ਦਾ ਉਹ ਖਿਆਲ ਰੱਖਣ ਵਾਲਾ। ਤੇ ਤੁਸੀਂ ਦੇਖੋ, ਜਦੋਂ ਤੋਂ 1.5 ਸਾਲ ਦੇ ਦੌਰਾਨ ਦਾਸ ਨੂੰ ਸੇਵਾ ਦਾ ਮੌਕਾ ਮਿਲਿਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਸਾਨੂੰ ਕੇਂਦਰ ਵੱਲੋਂ ਜਿਹੜੀਆਂ ਆਹ ਸਕੀਮਾਂ ਮਿਲ ਰਹੀਆਂ ਨੇ, ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਪੰਜਾਬ ਦੇ ਲਈ ਬੜੇ ਸੁਹਿਰਦ ਨੇ ਤੇ ਲੋਕ ਵੀ ਭਲੀ ਭਾਂਤ ਜਾਣੂ ਹੋਣ ਕਰਨ ਕਿ ਅੱਜ ਜਿਹੜੇ ਆ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਚਾਹੇ ਵਿਧਾਨ ਸਭਾ ਖਡੂਰ ਸਾਹਿਬ ਲਾ ਲਈਏ, ਚਾਹੇ ਵਿਧਾਨ ਸਭਾ ਤਰਨਤਾਰਨ ਲਾ ਲਈਏ, ਚਾਹੇ ਵਿਧਾਨ ਸਭਾ ਪੱਟੀ ਲਾ ਲਈਏ, ਚਾਹੇ ਖੇਮਕਰਨ ਲਾ ਲਈਏ, ਤੁਹਾਡੇ ਤੱਥਾਂ ਦੇ ਆਧਾਰ ਤੇ ਹੈ ਜੀ ਕਿ ਲੋਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪਿਆਰ ਕਰਦੇ ਆ ਤੇ ਦਿਨੋਂ ਦਿਨ ਜਿਹੜੇ ਉਹ ਜੁੜ ਰਹੇ ਆ ਜੀ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਦੀ ਗੱਲ ਕਰ ਲਈਏ ਤਾਂ 9 ਜਿਹੜੀਆਂ ਨੇ ਹਲਕੇ ਲੱਗਦੇ ਨੇ, ਕਾਫੀ ਹਲਕਾ ਵੱਡਾ ਵੀ ਹੈ, ਔਰ ਕਿਸ ਤਰੀਕੇ ਨਾਲ ਔਰ ਜਾਗਰੂਕ ਕੀਤਾ ਜਾਏਗਾ ਤੁਹਾਡੇ ਵੱਲੋਂ?
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ 10 ਸਾਲ ਦੇ ਦੌਰਾਨ ਸਾਡੇ ਪੰਜਾਬ ਲਈ, ਚਾਹੇ ਸਿੱਖ ਭਾਈਚਾਰੇ ਦੀ ਗੱਲ ਕਰੀਏ ਕਿ ਸਭ ਤੋਂ ਵੱਡੀ ਦੇਣ ਹੈ ਸਾਡੇ ਸਿੱਖ ਭਾਈਚਾਰੇ ਨੂੰ ਕਿ ਪਿਛਲੇ 70 ਸਾਲਾਂ ਤੋਂ ਸਾਡੀ ਸਿੱਖ ਕੌਮ ਅਰਦਾਸ ਬੇਨਤੀ ਕਰਦੀ ਸੀ ਕਿ ਸਾਨੂੰ ਵਿਛੜੇ ਗੁਰਧਾਮਾਂ ਦੇ ਜਿਹੜੇ ਉਹ ਦਰਸ਼ਨ ਕਰਾਏ ਜਾਣ, ਕਿਉਂਕਿ ਅੱਜ ਤੋਂ ਪਹਿਲੋਂ ਵੀ ਕਈ ਸਰਕਾਰਾਂ ਰਹੀਆਂ ਨੇ, ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਨੂੰ ਵਿਛੜੇ ਗੁਰਧਾਮ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾ ਕੇ ਸਾਡੇ ਲੋਕਾਂ ਲਈ, ਸਾਡੇ ਪੰਜਾਬ ਲਈ ਇੱਕ ਚਾਨਣ ਮਨਾਰੇ ਦਾ ਕੰਮ ਕੀਤਾ। ਪਿਛਲੇ ਸਮੇਂ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਲਾਲ ਕਿਲ੍ਹੇ ਤੇ ਮਨਾ ਕੇ ਸਿੱਖਾਂ ਦੇ ਪ੍ਰਤੀ ਬਹੁਤ ਵੱਡੇ ਤਰੀਕੇ ਦੇ ਨਾਲ ਚਾਨਣ ਮਨਾਰੇ ਦਾ ਕੰਮ ਕੀਤਾ। ਵੀਰ ਬਾਲ ਦਿਵਸ ਮਨਾ ਕੇ ਸਾਡੇ ਵੱਖ-ਵੱਖ ਸੂਬਿਆਂ ਤੱਕ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਲੋਕਾਂ ਨੂੰ ਜਾਣੂ ਕਰਾਇਆ ਕਿ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਕੀ ਕੁਰਬਾਨੀ ਸੀ, ਕੀ ਸਿੱਖ ਕੌਮ ਦੀ ਕੁਰਬਾਨੀ ਆ। ਸਾਡੇ ਸਿੱਖ ਇਤਿਹਾਸ ਬਾਰੇ ਪਿਛਲੇ 70 ਸਾਲਾਂ 'ਚ ਕਿਸੇ ਨੇ ਪੂਰੇ ਵਿਸ਼ਵ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਜਾਣੂ ਕਰਵਾਇਆ ਹੋਊਗਾ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਲਈ ਕੀਤਾ। ਸਾਡੇ ਲੰਗਰਾਂ ਤੇ GST ਤੱਕ ਜਿਹੜੀ ਉਹ ਖਤਮ ਕਰ ਦਿੱਤੀ। ਮੈਂ ਤੁਹਾਨੂੰ ਕਿਹੜੀ ਕਿਹੜੀ ਗੱਲ ਸੁਣਾਵਾਂ, ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ 10 ਸਾਲਾਂ ਦੇ ਵਿੱਚ ਆਪਣੇ ਸ਼ਾਸਨ ਦੇ ਦੌਰਾਨ ਜੋ ਪੰਜਾਬ ਲਈ, ਸਿੱਖ ਕੌਮ ਲਈ, ਹਰ ਵਰਗ ਲਈ ਕੀਤਾ, ਉਹ ਤੁਹਾਡੇ ਸਾਹਮਣੇ ਹੀ ਆ, ਉਹ ਕਿਤੇ ਤੱਥ ਕਿਸੇ ਕੋਲ ਲੁਕੇ ਨਹੀਂ ਹੈ।
ਬਿਲਕੁਲ, ਜੇ ਹੋਰ ਇੱਕ ਗੱਲ ਕਰ ਲਈਏ ਤਾਂ ਲੋਕ ਸਭਾ ਜਿਵੇਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਇੱਕ ਪਾਸੇ ਕਿਸਾਨ ਜਿਹੜੇ ਨੇ Shambhu Border ਤੇ ਫੇਰ ਬਹਿ ਗਏ ਨੇ, ਕੀ ਕੋਈ ਗੱਲਬਾਤ ਕਿਸਾਨਾਂ ਦੀ ਕਿਸ ਤਰੀਕੇ ਨਾਲ ਮਨਾਈ ਜਾਵੇਗੀ ਔਰ ਕੀ ਤੁਹਾਡੇ ਵੱਲੋਂ ਵੀ ਕੋਈ ਪਹਿਲ ਕਦਮੀ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਤੁਹਾਡੇ ਬਾਹਰ ਵੀ ਇੱਥੇ ਕਿਸਾਨਾਂ ਦਾ ਧਰਨਾ ਲੱਗਾ ਸੀ?
ਮੈਂ ਸਭ ਤੋਂ ਪਹਿਲਾਂ ਤੁਹਾਡੇ ਧਿਆਨ ਦੇ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਕਿ ਮੈਂ ਖੁਦ ਵੀ ਕਿਸਾਨ ਹਾਂ, ਸਾਡਾ ਪਰਿਵਾਰ ਕਿਸਾਨੀ ਖੇਤਰ ਤੋਂ ਹੈ ਜੀ। ਮੈਂ ਸਮੁੱਚੇ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦਾ ਤੇ ਅਪੀਲ ਵੀ ਕਰਦਾ ਉਹਨਾਂ ਨੂੰ ਕਿ ਆਪਾਂ ਆਓ ਸਾਰੇ ਰਲ ਮਿਲ ਕੇ ਇੱਕ ਟੇਬਲ ਤੇ ਇਕੱਠੇ ਹੋ ਕੇ ਜੋ ਵੀ ਦੇਸ਼ ਦੇ ਪ੍ਰਧਾਨ ਮੰਤਰੀ ਕੋਲੋਂ ਸਾਡੀਆਂ ਕੋਈ ਮੰਗਾਂ ਨੇ, ਚਾਹੇ MSP ਦੀ ਮੰਗ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ, ਚਾਹੇ ਕੋਈ ਕਰਜ਼ੇ ਮਾਫੀ ਦੀ ਗੱਲ ਆ, ਆਪਾਂ ਮਿਲ ਬੈਠ ਕੇ ਪਿਆਰ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਹੱਲ ਕਰਾਈਏ। ਠੀਕ ਹੈ, ਰਾਜਨੀਤੀ ਖੇਤਰ ਦੇ ਵਿੱਚ ਜੁੜੇ ਆ, ਹਰ ਇਨਸਾਨ ਨੂੰ ਆਪਣੀ ਪਾਰਟੀ ਚੁਣਨ ਦਾ ਅਧਿਕਾਰ ਆ। ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਆ, ਵਰਕਰ ਆ। ਜਿੱਥੇ ਕਿਤੇ ਵੀ ਕਿਸਾਨਾਂ ਦੀ ਗੱਲ ਆ, ਮੈਂ ਆਪਣੇ ਕਿਸਾਨਾਂ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ ਸ਼ਾਂਤੀ ਮਾਹੌਲ ਦੇ ਵਿੱਚ, ਲੋਕਤੰਤਰ ਆ, ਸਾਨੂੰ ਆਪਣੀ ਗੱਲ ਰੱਖਣ ਦਾ ਹੱਕ ਆ, ਕਿ ਮੈਂ ਸ਼ਾਂਤੀ ਮਾਹੌਲ ਦੇ ਵਿੱਚ ਆਪਣੇ ਜ਼ਿਲ੍ਹੇ ਦੇ ਜਥੇਬੰਦੀਆਂ ਨੂੰ ਅਪੀਲ ਕਰਦਾ, ਆਓ ਮਿਲ ਬੈਠ ਕੇ ਸਾਰੇ ਜਾਣੇ ਰਲ ਕੇ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਮਾਂ ਲੈ ਕੇ ਆਪਾਂ ਆਪਣੇ ਜਿਹੜੇ ਪੱਖ ਰੱਖੀਏ। ਮੈਨੂੰ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਨੇ। ਆ ਪਿਛਲੇ ਕੁਝ ਚੰਦ ਦਿਨਾਂ ਪਹਿਲਾਂ ਹੀ ਸਾਨੂੰ 2 ਹਸਪਤਾਲਾਂ ਦੇ ਤੋਹਫੇ ਦਿੱਤੇ ਗਏ, ਜਦ ਕਿ ਸਾਡੇ ਕੋਲ ਪਹਿਲੋਂ ਇੱਕ PGI ਸੀ। ਮੇਰਾ ਇਹ ਕਹਿਣ ਦਾ ਭਾਵ ਇਹ ਚੱਕਰ ਆ, ਵੱਡੇ ਵੱਡੇ ਰੋਡ ਮਾਰਗ ਜੋ ਪਿਛਲੇ ਟਾਈਮ ਦੇ ਵਿੱਚ ਦਿੱਤਾ, ਕਿਤੇ ਵੀ ਕੋਈ ਪੱਖਪਾਤੀ ਰਵੱਈਆ ਨਹੀਂ ਦਿੱਤਾ। ਮੈਂ ਇਸ ਚੀਜ਼ ਦੀ ਵੀ ਪੁਰਜੋਰ ਨਿਖੇਧੀ ਕਰਦਾ ਕਿ ਜਿਹੜੀ ਹਰਿਆਣਾ ਸਰਕਾਰ ਵੱਲੋਂ ਸਾਡੇ ਕਿਸਾਨ ਵੀਰਾਂ ਤੇ ਨੌਜਵਾਨਾਂ ਤੇ ਜਿਹੜੀ ਅਤਿਆਚਾਰ ਹੋਏ, ਉਸ ਚੀਜ਼ ਦੀ ਨਿਖੇਧੀ ਕਰਦੇ, ਉਹਨਾਂ ਲੋਕਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ, ਉਹਨਾਂ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ। ਤੇ ਮੈਂ ਹਰ ਚੀਜ਼ ਦਾ ਜਿਹੜਾ ਹੱਲ ਹੈ ਉਹ ਸੜਕਾਂ ਤੇ ਬੈਠ ਕੇ ਨਹੀਂ, ਅਸੀਂ ਪਿਆਰ ਦੇ ਨਾਲ ਰਲ ਮਿਲ ਕੇ ਆਪਣੇ ਭਾਈਚਾਰੇ ਦੀ ਸਾਂਝ ਨੂੰ ਇਕੱਤਰਤਾ ਵਿਖਾ ਕੇ ਅਸੀਂ ਕੇਂਦਰ ਕੋਲ ਜਾ ਸਕਦੇ ਹਾਂ। ਮੈਨੂੰ ਆਸ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕਦੀ ਵੀ ਕਿਸੇ ਗੱਲ ਤੋਂ ਸਾਨੂੰ ਜਵਾਬ ਨਹੀਂ।
ਕਿ ਯਾਨੀ ਕਿ ਲੱਗਦਾ ਕਿ ਪਹਿਲਾਂ ਅਕਾਲੀ ਦਲ ਔਰ BJP ਦਾ ਗੱਠਜੋੜ ਰਿਹਾ, ਉਹਦੇ ਕਰਕੇ ਜਿਹੜੀਆਂ ਚੀਜ਼ਾਂ ਅੱਗੇ ਨਹੀਂ ਆ ਪਾਈਆਂ ਔਰ ਨਹੀਂ ਲੋਕਾਂ ਨੂੰ, ਲਾਭਪਾਤਰੀਆਂ ਨੂੰ ਪਤਾ ਲੱਗ ਸਕਿਆ ਕਿ ਇਹ ਸਕੀਮਾਂ ਵੀ ਚੱਲਦੀਆਂ ਸੀ।
ਇਹ ਤੁਹਾਡੇ ਸਾਹਮਣੇ ਆ ਜੀ, ਪਿੰਡਾਂ ਦੇ ਵਿੱਚ ਤੇ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ ਕਿ ਕਮਲ ਦੇ ਫੁੱਲ ਦੀ ਜੀ।
ਖਾਸ ਕਰਕੇ ਮਾਝੇ ਦੀ ਗੱਲ ਕਰਦੇ।
ਜੇ ਮਾਝੇ ਦੀ ਗੱਲ ਕਰੀਏ, ਤੁਸੀਂ ਆਪ ਕਿਤੇ ਪਿੰਡਾਂ ਦੇ ਵਿੱਚ ਜਾ ਕੇ ਵੇਖ ਲਓ, ਕਿਸੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਭਾਰਤੀ ਜਨਤਾ ਪਾਰਟੀ ਵੀ ਹੈ ਜੀ। ਜਿਹੜੇ ਆਮ ਲੋਕ, ਸਿਆਸੀ ਲੋਕਾਂ ਨੂੰ ਤੇ ਪਤਾ ਹੁੰਦਾ ਕਿ ਅਸੀਂ ਗੱਠਜੋੜ ਦਾ ਹਿੱਸਾ ਸੀ, ਆਮ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਦਾ ਨਿਸ਼ਾਨ ਹੈਗਾ, ਭਾਰਤੀ ਜਨਤਾ ਪਾਰਟੀ ਸਾਨੂੰ ਆਹ ਦੇ ਰਹੀ ਹੈ ਜੀ। ਤੇ ਇਸ ਵਾਰ ਜਦੋਂ ਲੋਕੀ ਜਾਗਰੂਕ ਹੋਏ ਆ ਕਿ ਭਾਰਤੀ ਜਨਤਾ ਪਾਰਟੀ ਆ ਜਿਹੜੀ, ਉਹ ਕੇਂਦਰ ਵੱਲੋਂ ਆ ਰਹੀਆਂ ਸਕੀਮਾਂ ਜਿਹੜੀਆਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਰਹੇ ਆ, ਤਾਂ ਲੋਕ ਇਸ ਚੀਜ਼ ਦੇ ਵਿੱਚ ਖੁਸ਼ੀ 'ਚ ਝੂਮ ਕੇ ਉਹਨਾਂ ਚੀਜ਼ਾਂ ਦਾ ਫਾਇਦਾ ਵੀ ਲੈ ਰਹੇ ਆ, ਜਿਹੜੀਆਂ ਜਿਹੜੀਆਂ ਉਹਨਾਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਸਕੀਮਾਂ ਲੈਣ ਦੇ ਵਿੱਚ। ਮੇਰੀ ਆ ਜ਼ਿਲ੍ਹੇ ਦੀ ਸਮੁੱਚੀ ਟੀਮ ਬੈਠੀ ਆ, ਦਫ਼ਤਰਾਂ ਦੇ ਵਿੱਚ ਤਾਂਤਾ ਲੱਗਿਆ ਰਹਿੰਦਾ, ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਕੇ ਜਿਹੜਾ ਉਹਨਾਂ ਦਾ ਬਣਦਾ ਹੱਕ ਆ ਉਹ ਦਿਵਾਉਣ ਲਈ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਉਹ ਤਤਪਰ ਰਹਿੰਦੇ।
ਬਿਲਕੁਲ। ਹੋਰ ਜੇ ਗੱਲ ਕਰ ਲਈਏ ਫਿਰ ਕੀ ਹੁਣ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਲਗਾਤਾਰ ਕਿ ਮਾਝੇ ਖੇਤਰ ਚੋਂ ਵੀ BJP ਜਿਹੜੀ ਅੱਗੇ ਜਾਏਗੀ?
ਬਿਲਕੁਲ ਜੀ, ਲੋਕਾਂ ਦਾ ਹੰਗਾਰਾ ਹੈ, ਲੋਕ ਪਿਆਰ ਕਰਦੇ ਨੇ, ਹਰ ਵਰਗ ਲਈਏ ਪੂਰੀ ਤਤਪਰ ਹੋ ਕੇ ਉਡੀਕ ਕਰ ਰਿਹਾ ਹੈ। ਉਹਨਾਂ ਦੇ ਦਿਲ 'ਚ ਖੁਸ਼ੀ ਹੈ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਸਾਨੂੰ ਜਿਹੜਾ ਉਹ ਪਿੰਡਾਂ ਦੇ ਵਿੱਚ, ਖਾਸ ਕਰ ਦਿਹਾਤੀ ਖੇਤਰਾਂ ਦੇ ਵਿੱਚ ਕਮਲ ਦੇ ਫੁੱਲ ਨੂੰ ਅਸੀਂ ਵੋਟ ਪਾ ਰਹੇ ਹਾਂ। ਉਹਨਾਂ ਦੇ ਦਿਲ 'ਚ ਚਾਅ ਤਾਂ ਕਿ ਜਿਹੜਾ ਸਾਡਾ ਸੂਬਾ ਪੰਜਾਬ ਸੂਬਾ ਜਿਹੜਾ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ, ਅਸੀਂ ਇਹਨੂੰ ਦੁਬਾਰਾ ਜਿਹੜਾ ਰੰਗਲਾ ਪੰਜਾਬ।
ਬਿਲਕੁਲ, ਤੇ ਇੱਕ ਹੋਰ ਗੱਲ ਕਰ ਲਈਏ ਕਿ ਜਿਹੜੀ ਆ ਕਾਂਗਰਸ ਜਿਹੜੀ ਆ ਹੁਣ ਕਿਸਾਨਾਂ ਦੇ ਹੱਕ 'ਚ ਆ ਗਈ ਹੈ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਇਹ ਟੋਟਲ ਰਾਜਨੀਤੀ ਹੈ ਜੀ। ਪਿਛਲੇ 17 ਸਾਲਾਂ ਦੇ ਵਿੱਚ ਇਹਨਾਂ ਲੋਕਾਂ ਨੇ ਕਿਸਾਨਾਂ ਦੇ ਪੱਖ ਨਾਲ ਕਿੰਨਾ ਕੁ ਸੋਚਿਆ? ਤੁਸੀਂ ਆਪ ਤੱਥਾਂ ਦੇ ਆਧਾਰ ਤੇ ਗੱਲ ਕਰ ਲਓ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ, ਇਹਨਾਂ ਕਿਸਾਨਾਂ ਨੂੰ ਕਿੰਨੀ MSP ਦਿੱਤੀ ਤੇ ਆਹ 10 ਸਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਨੂੰ ਕੀ ਦਿੱਤਾ। ਤੁਸੀਂ ਤੱਥਾਂ ਤੇ ਕੱਢ ਕੇ ਦੇਖ ਲਓ ਜੀ, ਜ਼ਮੀਨ ਅਸਮਾਨ ਦਾ ਫਰਕ ਹੈ। ਇਹਨਾਂ ਨੂੰ ਸਿਰਫ ਇੱਕ ਰਾਜਨੀਤੀ ਕਰਨ ਤੋਂ ਬਿਨਾਂ ਹਮੇਸ਼ਾ ਹੀ ਇਹਨਾਂ ਨੇ ਭਾਰਤ ਨੂੰ ਲੁੱਟਿਆ ਕਸੁੱਟਿਆ। ਇਹਨਾਂ ਦਾ ਹਮੇਸ਼ਾ ਹੀ ਇੱਕੋ ਚੀਜ਼ ਆ ਕਿ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਜਾਣ ਤੇ ਬਾਅਦ ਵਿੱਚ ਲੋਕ ਇਦਾਂ ਹੀ ਰੋਂਦੇ ਰਹਿਣ ਜੋ ਤੁਹਾਡੇ ਸਾਹਮਣੇ ਆ। ਪਰ ਲੋਕ ਬੜੇ ਜਾਗਰੂਕ ਹੋ ਚੁੱਕੇ ਆ। ਸਭ ਲੋਕਾਂ ਨੂੰ ਪਤਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਾਡਾ ਪੂਰਾ ਸਮੁੱਚਾ ਭਾਰਤ ਹਿੰਦੁਸਤਾਨ ਆ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਕਦੇ ਵੀ ਗੁੰਮਰਾਹ ਨਹੀਂ ਹੋਣਗੇ।
ਬਿਲਕੁਲ, ਇਹ ਸਨ ਹਰਜੀਤ ਸਿੰਘ ਸੰਧੂ ਔਰ ਇਹਨਾਂ ਵੱਲੋਂ ਲਗਾਤਾਰ ਜਿਹੜੀਆਂ ਨੇ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਖਡੂਰ ਸਾਹਿਬ ਦੀ ਗੱਲ ਕਰ ਲਈਏ ਤਾਂ ਇੱਕ ਪੰਥਕ ਸੀਟ ਨਾਮ ਜਾਣੀ ਜਾਂਦੀ ਸੀਟ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਝਾ, ਮਾਲਵਾ, ਦੁਆਬਾ ਇਸ ਨੂੰ ਤਿੰਨੇ ਖੇਤਰ ਜਿਹੜੇ ਨੇ ਲੱਗਦੇ ਨੇ। ਮੀਟਿੰਗਾਂ ਜਿਹੜੀਆਂ ਸੀ ਸਾਰੀਆਂ ਹੀ ਪਾਰਟੀਆਂ ਨੇ ਜਿਹੜੀਆਂ ਇੱਥੇ ਸ਼ੁਰੂ ਕਰ ਦਿੱਤੀਆਂ ਸੀ। ਲਗਾਤਾਰ ਮੀਟਿੰਗਾਂ ਦਾ ਦੌਰ ਜਿਹੜਾ ਹੈ ਸ਼ੁਰੂ ਹੋ ਚੁੱਕਾ ਹੈ। ਤਰਨਤਾਰਨ ਤੋਂ Siddharth Arora, Dainik Savera TV.
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।